ਕਈ ਵਾਰ ਬੰਦਾ ਸੰਸਾਰ ਦੀ ਝਮੇਲਿਆਂ ਦੇ ਵਿੱਚੋਂ ਇੰਨਾ ਹੋ ਜਾਂਦਾ ਹੈ, ਫਿਰ ਉਹ ਕਈ ਵਾਰੀ ਆਪਣੇ ਆਪ ਨੂੰ ਦੋਸ਼ ਦਿੰਦਾ ਹੈ। ਬਹੁਤ ਵਾਰੀ ਤਾਂ ਸੰਸਾਰ ਤੋਂ ਦੁਖੀ ਹੋ ਕੇ ਕਈ ਬੰਦੇ ਤਾਂ ਆਪਣੀ ਜੀਵਨ ਲੀਲਾ ਹੀ ਖਤਮ ਕਰ ਲੈਂਦੇ ਹਨ, ਸੁਸਾਈਡ ਕਰ ਲੈਂਦੇ ਹਨ, ਆਪਣੇ ਆਪ ਨੂੰ ਖਤਮ ਕਰ ਲਿਆ, ਇੰਨੇ ਦੁਖੀ ਹੋ ਗਏ। ਤੋ ਇਸ ਤਰ੍ਹਾਂ ਦਾ ਮਨ ਦੇ ਵਿੱਚ ਭਗਤ ਪੀਲੂ ਜੀ ਦੇ ਆਇਆ। ਤਿੰਨ ਤਰ੍ਹਾਂ ਦੇ ਦੁੱਖ ਸੰਸਾਰ ਦੇ ਵਿੱਚ ਕਹੇ ਗਏ ਹਨ, ਮਾਨਸਿਕ, ਸਰੀਰਕ ਤੇ ਸਮਾਜਿਕ। ਸਰੀਰ ਤੇ ਕੋਈ ਸੱਟ ਜ਼ਖਮ ਹੋ ਜਾਵੇ, ਉਹਦੀ ਪੀੜਾ ਹੋਵੇ, ਉਹ ਵੀ ਬੜਾ ਵੱਡਾ ਦੁੱਖ ਹੈ। ਮਾਨਸਿਕ ਦੁੱਖ ਦਿਮਾਗ ਦੇ ਵਿੱਚ, ਸਮਝ ਦੇ ਵਿੱਚ, ਮਨ ਦੇ ਵਿੱਚ ਕੋਈ ਚਿੰਤਾ ਲੱਗ ਜਾਣੀ। ਬਾਹਰੋਂ ਸਰੀਰਕ ਤੌਰ ਤੇ ਠੀਕ ਹੈ, ਪਰ ਮਨ ਦੇ ਵਿੱਚ ਕੋਈ ਚਿੰਤਾ ਲੱਗ ਜਾਣੀ, ਇਹ ਮਾਨਸਿਕ ਦੁੱਖ ਹੈ। ਆਦ ਬਿਆਦ ਤੇ ਉਪਾਦ ਇੱਕ ਪਰਿਵਾਰਾਂ ਦੇ, ਰਿਸ਼ਤੇਦਾਰਾਂ ਦੇ ਵਿੱਚ ਜੋ ਕਲੇਸ਼ ਹੁੰਦਾ ਹੈ, ਉਹਦੇ ਵਿੱਚੋਂ ਜਿਹੜਾ ਦੁੱਖ ਪ੍ਰਗਟ ਹੁੰਦਾ ਹੈ।